ਕਹਿੰਦੇ ਇੱਕ ਵਾਰ ਨਾ ਇੱਕ ਵਿਅਕਤੀ ਰੋਜ਼ ਮਰਾ ਦੀ ਜ਼ਿੰਦਗੀ ਦੇ ਵਿੱਚ ਆਪਣੇ ਘਰ ਤੋਂ ਬਾਹਰ ਨਿਕਲਦਾ ਸੀ, ਪਹਾੜਾਂ ਦੀ ਸੈਰ ਕਰਨ ਵਾਸਤੇ, ਕੁਦਰਤ ਦੇ ਨਜ਼ਾਰੇ ਦੇਖਦਾ ਸੀ। ਇੱਕ ਦਿਨ ਉਹ ਜਿਵੇਂ ਬਾਹਰ ਚੱਲਿਆ ਤੇ ਉਹਦੇ ਛੋਟੇ ਜਿਹੇ ਬੱਚੇ ਨੇ ਜਿੱਦ ਕਰ ਲਈ ਵੀ ਪਿਤਾ ਜੀ, ਪਾਪਾ ਜੀ, ਡੈਡੀ ਜੀ, ਅੱਜ ਮੈਂ ਵੀ ਤੁਹਾਡੇ ਨਾਲ ਜਾਣਾ। ਬਾਪ ਨੇ ਬਥੇਰਾ ਸਮਝਾਇਆ ਵੀ ਪਹਾੜੀ ਦੇ ਟੇਢੇ ਮੇਢੇ ਰਸਤੇ ਨੇ, ਬੜੇ ਪੱਥਰ ਪਏ ਨੇ, ਕਿਤੇ ਲੱਗ ਕੇ ਤੈਨੂੰ ਠੇਡਾ ਲੱਗ ਸਕਦਾ, ਨੁਕਸਾਨ ਪਹੁੰਚ ਸਕਦਾ, ਤੂੰ ਅਜੇ ਛੋਟਾ ਏ, ਘਰੇ ਰਹਿ। ਕਹਿੰਦਾ ਨਹੀਂ, ਮੈਂ ਨਾਲ ਹੀ ਜਾਣਾ ਹੈ। ਪਿਤਾ ਨੇ ਸੋਚਿਆ ਵੀ ਚੱਲ ਜੇ ਇੰਨੀ ਜਿੱਦ ਕਰ ਰਿਹਾ ਹੈ ਤੇ ਕਿਉਂ ਨਾ ਹੋਵੇ ਵੀ ਇਹਨੂੰ ਨਾਲ ਹੀ ਲਿਜਾਇਆ ਜਾ ਸਕਦਾ ਹੈ। ਘੁੱਟ ਕੇ ਫੜੀ ਏ ਬਾਂਹ। ਹੁਣ ਪਿਤਾ ਦਾ ਰੋਜ਼ ਦਾ ਕੰਮ ਸੀ ਸੈਰ ਕਰਨਾ, ਕੁਦਰਤ ਦੇ ਨਾਲ ਗੱਲਾਂ ਬਾਤਾਂ ਕਰਨੀਆਂ, ਆਨੰਦ ਮਾਣਨਾ ਕੁਦਰਤੀ ਸਰੋਤਾਂ ਦਾ। ਹੁਣ ਬੱਚਾ, ਪਿਤਾ ਨੇ ਘੁੱਟ ਕੇ ਬਾਂਹ ਫੜੀ ਹੈ, ਬੱਚਾ ਤੁਰਿਆ ਜਾ ਰਿਹਾ ਹੈ, ਤੁਰਿਆ ਜਾ ਰਿਹਾ। ਪਹਾੜੀ ਦੇ ਨੇੜੇ ਸੀ, ਬਿਲਕੁਲ ਪਹਾੜੀ ਦੀ ਸਿਖਰ ਤੇ ਚੜ੍ਹਨੇ ਵਾਲੇ ਸੀ ਕਿ ਬੱਚੇ ਦਾ ਨਾ ਗੋਡਾ ਕੱਸ ਕੇ ਇੱਕ ਪੱਥਰ ਦੇ ਨਾਲ ਵੱਜਾ ਹੈ। ਪਿਤਾ ਨੂੰ ਤਾਂ ਪਤਾ ਸੀ ਵੀ ਇਹ ਪੱਥਰ ਤੋਂ ਬਚ ਕੇ ਕਿਵੇਂ ਲੰਘਣਾ ਹੈ। ਬੱਚਾ ਨਵਾਂ ਅੱਜ ਹੀ ਗਿਆ ਸੀ, ਪਹਿਲੇ ਦਿਨ ਗਿਆ ਸੀ, ਬੜੇ ਠੇਡੇ ਲੱਗੇ, ਬੜਾ ਕੁਝ ਹੋਇਆ ਉਹਦੇ ਨਾਲ। ਤੇ ਜਦੋਂ ਉੱਥੇ ਗੋਡਾ ਵੱਜਾ ਤੇ ਉਹਦੀ ਉੱਚੀ ਸਾਰੀ ਚੀਕ ਨਿਕਲ ਗਈ। ਕੀ ਵੇਖਦਾ ਹੈ, ਕੀ ਸੁਣਦਾ ਹੈ? ਜਦੋਂ ਉਹਦੀ ਚੀਕ ਨਿਕਲੀ ਤੇ ਪਹਾੜਾਂ ਦੀ ਗੂੰਜ ਦੇ ਨਾਲ ਡਬਲ ਆਵਾਜ਼ ਆਈ, ਉਹਦੀ ਆਵਾਜ਼ ਮੁੜ ਕੇ ਆਈ, ਉਸੇ ਚੀਕ ਦੀ ਆਵਾਜ਼ ਮੁੜ ਕੇ ਆਈ। ਬੱਚਾ ਫੇਰ ਮਨ ਹੀ ਮਨ ਚ ਸੋਚਦਾ ਹੈ, ਕਹਿੰਦਾ ਆ ਕਿਸੇ ਨੇ ਮੇਰੀ ਰੀਸ ਲਾਈ ਹੈ, ਕਿਉਂਕਿ ਉਹਨੇ ਉਦੋਂ ਪਹਿਲਾਂ ਕਦੀ ਵੀ ਇਹ ਆਵਾਜ਼ ਨਹੀਂ ਸੀ ਸੁਣੀ, ਆਪਣੀ ਆਵਾਜ਼ ਗੂੰਜਦੀ ਪਿੱਛੇ ਨੂੰ ਆਉਂਦੀ ਨਹੀਂ ਸੀ ਸੁਣੀ। ਕਹਿੰਦਾ ਕਿਸੇ ਨੇ ਮੇਰੀ ਰੀਸ ਲਾਈ ਹੈ, ਇਹ ਕੌਣ ਹੈ ਜਿਹੜਾ ਮੇਰਾ ਮਜ਼ਾਕ ਉਡਾ ਰਿਹਾ ਹੈ? ਫਿਰ ਉੱਚੀ ਕਹਿੰਦਾ ਹੈ, ਫਿਰ ਉਸੇ ਤਰ੍ਹਾਂ ਵਾਪਸ ਆਵਾਜ਼ ਆਈ। ਪਿਤਾ ਇਹ ਸਾਰਾ ਕੁਝ ਦੇਖ ਰਿਹਾ ਸੀ ਵੀ ਮੇਰੇ ਬੱਚੇ ਨਾਲ ਕੀ ਵਾਪਰ ਰਿਹਾ ਹੈ, ਮੇਰਾ ਬੱਚਾ ਕੀ ਸੋਚ ਕੀ ਰਿਹਾ ਹੈ। ਪਿਤਾ ਨੇ ਕੀ ਕੀਤਾ? ਪਿਤਾ ਨੇ ਫੇਰ ਉੱਚੀ ਆਵਾਜ਼ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ। ਬੱਚੇ ਦੇ ਮਨ ਚ ਆਇਆ, ਕਹਿੰਦਾ ਵੀ ਇਹ ਕੌਣ ਹੈ ਜਿਹੜਾ ਮੇਰਾ ਮਜ਼ਾਕ ਉਡਾ ਰਿਹਾ ਹੈ? ਫਿਰ ਆਵਾਜ਼ ਆਉਂਦੀ ਹੈ, ਕੌਣ ਹੈ ਜਿਹੜਾ ਮੇਰਾ ਮਜ਼ਾਕ ਉਡਾ ਰਿਹਾ, ਮੇਰੀ ਤੋਹੀਨ ਕਰ ਰਿਹਾ ਹੈ? ਬਾਪ ਉੱਥੇ ਹੀ ਉੱਚੀ ਆਵਾਜ਼ ਦੇ ਵਿੱਚ ਕਹਿੰਦਾ, ਮੈਂ ਤੈਨੂੰ ਬਹੁਤ ਪਿਆਰ ਕਰਦਾ। ਫਿਰ ਆਵਾਜ਼ ਮੁੜ ਕੇ ਆਈ ਹੈ। ਬੱਚਾ ਬੜਾ ਹੈਰਾਨ। ਬੱਚਾ ਕਹਿੰਦਾ ਹੈ, ਇਹ ਉਹੀ ਸੀ ਜਿਹਨੇ ਮੇਰੀ ਸਾਂਗ ਲਾਈ ਸੀ, ਇਹ ਉਹੀ ਸੀ ਜਿਹੜਾ ਮੇਰੀ ਤੋਹੀਨ ਕਰ ਰਿਹਾ ਸੀ, ਜਿਹੜਾ ਮੇਰਾ ਮਜ਼ਾਕ ਉਡਾ ਰਿਹਾ ਸੀ। ਇਹ ਕਿੱਦਾਂ ਦੀ ਫੇਰ ਆਵਾਜ਼ ਮੁੜ ਕੇ ਆਈ ਹੈ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਤੇ ਬਾਪ ਇਹ ਸਾਰਾ ਕੁਝ ਦੇਖ ਰਿਹਾ ਸੀ ਤੇ ਬਾਪ ਨੇ ਬੱਚੇ ਨੂੰ ਬੜੇ ਪਿਆਰ ਦੇ ਨਾਲ ਸਮਝਾਇਆ, ਕਹਿੰਦੇ ਦੇਖ ਬੱਚੇ, ਇਹ ਜਿਹੜਾ ਕੁਝ ਵੀ ਤੈਨੂੰ ਵਾਪਸ ਸੁਣ ਰਿਹਾ ਸੀ ਨਾ, ਕਹਿੰਦੇ ਇਹ ਕੋਈ ਹੋਰ ਨਹੀਂ, ਇਹ ਤੇਰੀ ਆਵਾਜ਼ ਸੀ। ਕਹਿੰਦਾ ਪਿਤਾ ਜੀ ਮੇਰੀ ਆਵਾਜ਼ ਪਹਿਲਾਂ ਤੇ ਮੈਂ ਕਦੀ ਨਹੀਂ ਸੁਣੀ। ਉਹ ਕਹਿੰਦਾ ਪਹਾੜੀਆਂ ਦੇ ਵਿੱਚ ਜਾਂ ਜਿੱਥੇ ਜਿਸ ਤਰ੍ਹਾਂ ਹੁਣ ਕੋਈ ਆਪਾਂ ਨਵਾਂ ਕਮਰਾ ਪਾਇਆ, ਉਹਦੇ ਵਿੱਚ ਕੋਈ ਸਮਾਨ ਨਹੀਂ ਰੱਖਿਆ, ਉੱਥੇ ਬੋਲੋ ਤੇ ਆਵਾਜ਼ ਗੂੰਜਦੀ ਹੈ, ਵਾਪਸ ਆਉਂਦੀ ਹੈ। ਖੂਹ ਹੈ, ਖੂਹ ਦੇ ਵਿੱਚ ਆਪਾਂ ਜਿੱਦਾਂ ਦੀ ਆਵਾਜ਼ ਮਾਰਦੇ ਹਾਂ ਉਦਾਂ ਦੀ ਵਾਪਸ ਆਉਂਦੀ ਹੈ। ਕਹਿੰਦਾ ਬੇਟਾ ਇਹ ਆਵਾਜ਼ ਕਿਸੇ ਦੀ ਨਹੀਂ ਸੀ, ਤੇਰੀ ਸੀ, ਤੇਰੀ ਆਵਾਜ਼ ਗੂੰਜ ਕੇ ਵਾਪਸ ਆ ਰਹੀ ਸੀ। ਕਹਿੰਦਾ ਅੱਛਾ। ਬੜੀ ਪਿਆਰੀ ਸਿੱਖਿਆ ਦਿੱਤੀ ਹੈ ਆਪਣੇ ਬੱਚੇ ਨੂੰ। ਕਹਿੰਦਾ ਦੇਖ ਬੱਚੇ, ਕਹਿੰਦਾ ਅਸੀਂ ਜਿੱਦਾਂ ਦਾ ਸੋਚਦੇ ਆ ਨਾ, ਕਹਿੰਦਾ ਉਦਾਂ ਦਾ ਸਾਨੂੰ ਵਾਪਸ ਮਿਲਦਾ। ਜੇ ਕੁਝ ਮਾੜਾ ਸੋਚਿਆ, ਕਹਿੰਦੇ ਸਾਡੇ ਬਾਰੇ ਕੋਈ ਮਾੜਾ ਬਾਅਦ ਵਿੱਚੋਂ, ਪਹਿਲਾਂ ਅਸੀਂ ਆਪਣੇ ਆਪ ਬਾਰੇ ਮਾੜਾ ਸੋਚਦੇ। ਭਾਵ ਜਿੱਦਾਂ ਦੀ ਆਵਾਜ਼ ਅਸੀਂ ਆਪਣੇ ਆਪ ਨੂੰ ਦੇਵਾਂਗੇ ਉਦਾਂ ਦੀ ਵਾਪਸ ਆਵੇਗੀ। ਕੁਦਰਤ ਦਾ ਬੜਾ ਪਿਆਰਾ ਨਿਜ਼ਮ ਹੈ। ਤੁਸੀਂ ਹੱਥ ਦੇ ਵਿੱਚ ਗੇਂਦ ਫੜਿਓ, ਕਿਤੇ ਕੰਧ ਨਾ ਮਾਰਿਓ, ਜੇ ਹੌਲੀ ਜੀ ਮਾਰੋਗੇ ਤੇ ਹੌਲੀ ਜੀ ਵਾਪਸ, ਜੇ ਜ਼ੋਰ ਦੀ ਮਾਰੋਗੇ ਤੇ ਉਸੇ ਜ਼ੋਰ ਨਾਲ ਵਾਪਸ ਆਵੇਗੀ। ਭਾਈ ਗੁਰਦਾਸ ਜੀ ਨੇ ਬੜਾ ਪਿਆਰਾ ਕਿਹਾ ਹੈ, ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਈ, ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਹਿੰਦੇ ਇਦਾਂ ਹੀ ਗੁਰੂ ਹੈ, ਕਹਿੰਦੇ ਇੱਕ ਕਦਮ ਪੁੱਟ ਕੇ ਤਾਂ ਵੇਖੋ, ਤੈਨੂੰ ਹਜ਼ਾਰਾਂ ਕਦਮ ਅੱਗੇ ਲੈਣ ਲਈ ਆਵੇਗਾ। ਭਾਵ ਚੰਗਿਆਈ ਵਾਲੇ ਪਾਸੇ ਇੱਕ ਕਦਮ ਤਾਂ ਪੁੱਟ ਕੇ ਦੇਖ, ਉਹ ਚੰਗਿਆਈ ਤੇਰੇ ਵੱਲ ਆਪ ਭੱਜੀ ਆਵੇਗੀ। ਇਹ ਕੁਦਰਤ ਦਾ ਨਿਜ਼ਮ ਹੈ। ਚੰਗਾ ਸੋਚਣਾ ਸ਼ੁਰੂ ਕਰ ਦਵੋਗੇ, ਚੰਗੇ ਵਿਚਾਰ ਆਉਣੇ ਸ਼ੁਰੂ ਹੋ ਜਾਣਗੇ। ਮਾੜਾ ਸੋਚਣਾ ਸ਼ੁਰੂ ਕਰ ਦਵੋਗੇ, ਮਾੜੇ ਵਿਚਾਰ। ਕਈ ਵਾਰਾਂ ਤੁਸੀਂ ਵੇਖਿਆ ਹੋਵੇਗਾ, ਬੜਾ ਦਾਨੀ ਪੁਰਖ ਹੋਵੇ, ਆਲੇ ਦੁਆਲੇ ਦੇ ਵਿੱਚ ਜਿਹਦੀ ਸ਼ੋਭਾ ਹੋਵੇ, ਤੇ ਕਈ ਵਾਰਾਂ ਉਹ ਇਹੋ ਜਿਹੀ ਕੋਝੀ ਹਰਕਤ ਕਰ ਦਿੰਦਾ ਜਿਹੜੀ ਕਿਸੇ ਨੇ ਸੋਚੀ ਵੀ ਨਾ ਹੋਵੇ। ਬੰਦਾ ਸੋਚਦਾ ਵੀ ਇਹ ਤੇ ਬੜਾ ਦਾਨੀ, ਬੜਾ ਸਿਆਣਾ ਪੁਰਸ਼ ਸੀ, ਇਹਨੇ ਆ ਕੀ ਕਰਤਾ। ਭਾਵ ਉਹ ਜਿੱਦਾਂ ਦਾ ਸੋਚਦਾ ਹੈ ਉਦਾਂ ਦਾ ਬਣਦਾ ਜਾਂਦਾ ਹੈ, ਉਦਾਂ ਦਾ ਉਹ ਕੰਮ ਕਰਨੇ ਉਦਾਂ ਦੇ ਸ਼ੁਰੂ ਕਰ ਦਿੰਦਾ ਹੈ। ਤੇ ਕਈ ਵਾਰ ਤੁਸੀਂ ਇਦਾਂ ਵੀ ਵੇਖਿਆ ਹੋਵੇਗਾ, ਅੱਤ ਦਾ ਨਸ਼ਈ ਮਨੁੱਖ ਜਿਹੜਾ ਗਲੀਆਂ ਨਾਲੀਆਂ ਦੇ ਵਿੱਚ ਡਿੱਗਾ ਫਿਰਦਾ ਹੈ, ਕੁੱਤੇ ਮੂੰਹ ਚੱਟਦੇ ਫਿਰਦੇ ਨੇ ਇਹੋ ਜਿਹੇ ਮਨੁੱਖ ਦੇ, ਤੇ ਜਦੋਂ ਉਹ ਆਪਣੇ ਆਪ ਨਾਲ ਨਿਰਣਾ ਕਰ ਲੈਂਦਾ ਹੈ ਵੀ ਮੈਂ ਇਹੋ ਜਿਹੇ ਕੋਹੜ ਤੋਂ ਦੂਰ ਹੋਣਾ ਹੈ, ਮੈਂ ਗੁਲਾਮੀ ਦੀਆਂ ਜੰਜੀਰਾਂ ਆਪਣੇ ਗਲ ਚੋਂ ਲਾਹੁਣੀਆਂ, ਤੇ ਸੱਚ ਜਾਣਿਓ ਉਹ ਕਈ ਵਾਰ ਤੁਸੀਂ ਦੇਖਦੇ ਹੋ ਵੀ ਜਿਹਦੇ ਬਦਲਣ ਦੀ ਆਸ ਹੀ ਕੋਈ ਨਹੀਂ ਹੈ, ਇਹ ਕਿੱਡਾ ਸਿਆਣਾ ਪੁਰਸ਼ ਬਣਿਆ ਫਿਰਦਾ ਹੈ। ਇਹਦੇ ਕੋਲੋਂ ਤਾਂ ਚੰਗਿਆਈ ਦੀ ਆਸ ਲਾਹ ਦਿੱਤੀ ਸੀ ਘਰਦਿਆਂ ਨੇ, ਸਮਾਜ ਨੇ, ਅੱਜ ਉਹ ਦੁਨੀਆ ਨੂੰ ਸੇਧ ਦਿੰਦਾ ਫਿਰਦਾ ਹੈ। ਭਾਵ ਜੋ ਆਪਣੇ ਆਪ ਨੂੰ ਦੇਵਾਂਗੇ ਉਹ ਸਾਨੂੰ ਦੂਣਾ ਹੋ ਕੇ ਵਾਪਸ ਮਿਲੇਗਾ। ਥਾਲੀ ਦੇ ਵਿੱਚ ਜਿਹੜਾ ਭੋਜਨ ਪਰੋਸਾਂਗੇ ਉਹਨੇ ਉਦਾਂ ਦੀ ਐਨਰਜੀ ਸਾਨੂੰ ਦੇਣੀ ਹੈ। ਹੁਣ ਪਰੋਸਿਆ ਕਿਵੇਂ ਗਿਆ, ਕੀ ਪਰੋਸਿਆ ਗਿਆ, ਇਹਦੇ ਤੇ ਵਰਕ ਕਰਨ ਦੀ ਲੋੜ ਹੈ। ਥਾਲੀ ਦੇ ਵਿੱਚ ਖੁਸ਼ੀ-ਖੁਸ਼ੀ ਭੋਜਨ ਪਰੋਸਿਆ ਜਾਵੇ ਨਾ, ਚਾਰ ਨਾ ਖਾਧੀ ਰੋਟੀ ਵੀ ਦੂਣੀ ਹੋ ਕੇ ਲੱਗਦੀ ਹੈ। ਥਾਲੀ ਦੇ ਵਿੱਚ 36 ਪ੍ਰਕਾਰ ਦੇ ਭੋਜਨ ਪਏ ਹੋਣ, ਪਰੋਸੇ ਸੜੇ ਮੱਥੇ ਨਾ ਜਾਣ, ਜਾਂ ਬੰਦਾ ਇਦਾਂ ਕਵੇ ਆ ਕਿ ਨਵਾਂ ਹੀ ਸਿਆਪਾ ਪੈ ਗਿਆ ਮੈਨੂੰ। ਤੇ ਸੱਚ ਜਾਣਿਓ 36 ਪ੍ਰਕਾਰ ਦੇ ਭੋਜਨ ਤੁਹਾਡੇ ਸਰੀਰ ਨੂੰ ਇੱਕ ਵੀ ਕੈਲਰੀ, ਇੱਕ ਵੀ ਤੁਹਾਡੇ ਸਰੀਰ 'ਚ ਸੈੱਲ ਬਿਮਾਰੀ ਨਾਲ ਲੜਨ ਵਾਲਾ ਨਹੀਂ ਬਣਾਉਣਗੇ। ਕਾਰਨ ਤੁਸੀਂ ਪਰੋਸਿਆ ਨਹੀਂ ਨਾ ਉਹਨੂੰ ਚੰਗੇ ਤਰੀਕੇ ਦੇ ਨਾਲ, ਤੁਸੀਂ ਕੁਛ ਦਿੱਤਾ ਨਹੀਂ ਨਾ। ਸਰੀਰ ਦੇ ਅੰਦਰ ਹੈ ਬਿਮਾਰੀ ਪੈਦਾ ਕਰਨ ਵਾਲੇ ਵੀ ਸੈੱਲ ਅੰਦਰ ਹੈ ਤੇ ਬਿਮਾਰੀ ਨਾਲ ਲੜਨ ਵਾਲੇ ਵੀ ਸੈੱਲ ਅੰਦਰ ਹੈ। ਤਾਂ ਹੀ ਤਾਂ ਸਤਿਗੁਰ ਦੀ ਬਾਣੀ ਨੇ ਕਿਹਾ ਸੀ ਨਾ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕਹਿ ਦੂਰ। ਕਹਿੰਦੇ ਕਰਮਾਂ ਦੇ ਉੱਤੇ ਡਿਪੈਂਡ ਕਰਦਾ ਹੈ। ਚੰਗਿਆਈ ਤੇ ਬੁਰਿਆਈ ਹੈ ਅੰਦਰ, ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ। ਕਹਿੰਦੇ ਬੰਦਾ ਸ਼ੇਰ ਹੋ ਜਾਂਦਾ ਹੈ ਬੁਰੇ ਕੰਮ ਵਾਸਤੇ, ਤੇ ਚੰਗੇ ਨੂੰ ਆਲਸ ਕਰਦਾ ਹੈ ਵੀ ਚੱਲ ਕੀ ਕਰਨਾ, ਆਉਂਦਾ ਬਹੁਤ ਕੁਝ ਚੰਗਾ ਹੈ। ਫਿਰ ਪਤਾ ਬੰਦਾ ਕੀ ਕਹਿ ਦਿੰਦਾ ਹੈ, ਉਹ ਚੰਗਿਆਂ ਨੂੰ ਕਿਹੜਾ ਸਮਾਜ ਸ਼ੋਭਾ ਦਿੰਦਾ ਹੈ, ਚੰਗਿਆਂ ਨੂੰ ਕਿਹੜਾ ਸਮਾਜ ਚੰਗੇ ਰਹਿਣ ਦਿੰਦਾ ਹੈ। ਹੱਦ ਹੋ ਗਈ ਭਾਈ, ਬੁਰਿਆਂ ਨੇ ਕੀ ਖੱਟਿਆ ਹੈ ਜਾਂ ਚੰਗਿਆਂ ਨੇ ਕੁਛ ਨਹੀਂ ਖੱਟਿਆ। ਤੇ ਇਹ ਬੰਦੇ ਦਾ ਚੰਗਿਆਈ ਨਾਲੋਂ ਟੁੱਟਣ ਦਾ ਇੱਕ ਬੜਾ ਵਧੀਆ ਰਾਹ ਹੈ ਵੀ ਲੈ ਭਾਈ, ਉਹਨੇ ਵੀ ਤਾਂ ਸਮਾਜ ਦੀ ਬੜੀ ਸੇਵਾ ਕੀਤੀ, ਉਹਨੂੰ ਵੀ ਤਾਂ ਲੋਕਾਂ ਦੀ, ਉਹਨੂੰ ਕਿਹੜਾ ਲੋਕਾਂ ਦੀ ਸ਼ੋਭਾ ਮਿਲੀ, ਲੋਕਾਂ ਨੇ ਗਾਲਾਂ ਹੀ ਦਿੱਤੀਆਂ ਨਾ। ਨਾ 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 ਭਾਈ, ਏਦਾਂ ਨਹੀਂ ਹੁੰਦਾ। ਤੂੰ ਲੋਕਾਂ ਵੱਲ ਕਿਉਂ ਵੇਖਣਾ ਏ? ਤੂੰ ਗੁਰੂ ਵੱਲ ਵੇਖ, ਜਿਹੜੇ ਗੁਰੂ ਨੇ ਤੈਨੂੰ ਪਾਠ ਹੀ ਇਹ ਪੜ੍ਹਾਇਆ ਹੈ। ਭਾਈ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੂੰ ਕਰਨੀ ਸਰਬੱਤ ਦਾ ਭਲਾ ਆਇਆ ਹੈ, ਤੇਰੀ ਸੁਰਤ ਦੇ ਵਿੱਚ ਸਰਬੱਤ ਦਾ ਭਲਾ ਹੋਣਾ ਚਾਹੀਦਾ ਹੈ। ਸਤਿਗੁਰ ਦੀ ਬਾਣੀ ਨੇ ਕਿਹਾ ਹੈ ਨਾ, ਸਤਿਗੁਰ ਜੀ ਕਹਿੰਦੇ ਜੇ ਸਰਬੱਤ ਦਾ ਭਲਾ ਕਰੇਗਾ ਨਾ ਪਿਆਰਿਆ, ਤੇ ਜ਼ਿੰਦਗੀ ਦੇ ਵਿੱਚ ਸੁੱਖ ਤੇ ਆਰਾਮ ਤੈਨੂੰ ਤਾਂ ਮਿਲਣਾ ਹੈ। ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸੰਸਾ ਨਹੀਂ ਚੂਕੇ, ਗੁਰੇ ਭੇਦ ਬਤਾਵੈ, ਕਹਾਂ ਭਇਓ ਤੀਰਥ ਬ੍ਰਤ ਕੀਏ। ਜਿੰਨਾ ਮਰਜ਼ੀ ਕਹਿੰਦੇ ਤੀਰਥਾਂ ਤੇ ਇਸ਼ਨਾਨ ਕਰ ਲੈ, ਵਰਤ ਰੱਖ ਲੈ, ਜੋ ਮਰਜ਼ੀ ਧਰਮ ਦੇ ਨਾਂ ਤੇ ਕਰ ਲੈ, ਕਹਾਂ ਭਇਓ ਤੀਰਥ ਬ੍ਰਤ ਕੀਏ, ਕੋਈ ਫਾਇਦਾ ਨਹੀਂ। ਉਹ ਓਨਾ ਚਿਰ ਰਾਮ ਸ਼ਰਨ ਨਹੀਂ ਆਵੇ ਜਿੰਨਾ ਚਿਰ ਰਾਮ ਦੀ ਰਮੇ ਹੋਏ ਪਰਮਾਤਮਾ ਦੀ। ਇੱਥੇ ਦਸ਼ਰਥ ਦੇ ਪੁੱਤਰ ਦਾ ਨਾਮ ਨਹੀਂ ਹੈ, ਰਮੇ ਹੋਏ ਰਾਮ ਦੀ ਸ਼ਰਨ ਨਹੀਂ ਆਉਂਦਾ। ਜੋਗ ਜਗ ਨਿਫਲ ਤੇ ਮਾਨੂ ਜੋ ਪ੍ਰਭ ਜਸ ਬਿਸਰਾਵੇ। ਕਹਿੰਦੇ ਧਰਮ ਦੇ ਨਾਂ ਤੇ ਜਿੰਨੇ ਮਰਜ਼ੀ ਜੱਗ ਕਰ ਲੈ, ਜਿੰਨੇ ਮਰਜ਼ੀ ਲੰਗਰ ਲਗਾ ਲੈ, ਕਹਿੰਦੇ ਨਿਫਲ ਨੇ, ਫਲ ਕੋਈ ਨਹੀਂ ਮਿਲਣਾ। ਕਿਉਂ ਨਹੀਂ ਮਿਲਣਾ? ਕਿਉਂਕਿ ਤੇਰੇ ਅੰਦਰੋਂ ਜਸ ਹੀ ਵਿਸਰਿਆ। ਕਿਹਦਾ? ਜੋ ਪ੍ਰਭੂ ਦਾ ਜਸ ਵਿਸਰਿਆ ਹੋਇਆ, ਪ੍ਰਭੂ ਨੂੰ ਚੇਤੇ 'ਚ ਨਹੀਂ ਰੱਖਿਆ। ਫਿਰ ਬਾਬਾ ਜੀ ਕਰੀਏ ਕੀ? ਜ਼ਿੰਦਗੀ ਦੇ ਅੰਦਰ ਸੁਧਾਰ ਕਿਵੇਂ ਹੋਵੇਗਾ? ਸਤਿਗੁਰ ਜੀ ਕਹਿੰਦੇ ਮਾਨ ਮੋਹ ਦੋਨੋਂ ਕੋ ਪਰਹਰ, ਰੱਖ ਦੇ ਆਪਣੇ ਆਪ ਨੂੰ ਪਿੱਛੇ। ਮਾਨ ਮੋਹ ਦੋਨੋਂ ਕੋ ਪਰਹਰ, ਗੋਬਿੰਦ ਕੇ ਗੁਣ ਗਾਵੈ। ਕਹਿੰਦੇ ਗੋਬਿੰਦ ਦੇ ਗੁਣਾਂ ਨੂੰ ਗਾਇਆ ਕਰ, ਫਿਰ ਹੋਵੇਗਾ ਕੀ ਸਤਿਗੁਰ ਜੀ, ਲਾਭ ਕੀ ਹੋਵੇਗਾ? ਕਹਿੰਦੇ ਕਹੋ ਨਾਨਕ ਇਹ ਬਿਧ ਕੋ ਪ੍ਰਾਣੀ ਜੀਵਨ ਮੁਕਤ ਕਹਾਵੇ। ਕਹਿੰਦੇ ਆ ਮੁਕਤੀ ਦਾ ਬੜਾ ਵੱਡਾ ਰਾਹ ਹੈ, ਇਹ ਮੁਕਤੀ ਦਾ ਬੜਾ ਵੱਡਾ ਖਜ਼ਾਨਾ ਹੈ। ਜੇ ਤੂੰ ਆਪਣੇ ਜੀਵਨ ਦੇ ਵਿੱਚੋਂ ਮੁਕਤ ਹੋਣਾ ਚਾਹਣਾ ਹੈ ਨਾ, ਬੰਧਨਾਂ ਤੋਂ ਮੁਕਤ ਹੋਣਾ ਚਾਹਣਾ ਹੈ, ਕਹਿੰਦੇ ਆ ਪਿਆਰਿਆ ਸਤਿਗੁਰ ਦੀ ਬਾਣੀ ਦੇ ਲੜ ਲੱਗ, ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ। ਬਾਣੀ ਹੈ ਤੇ ਭਾਗਾਂ ਵਾਲੀ ਉਹ ਜੀਵਨ ਹੈ। ਜੇ ਬਾਣੀ ਨਹੀਂ ਨਾ, ਤੇ ਸੱਚ ਜਾਣਿਓ ਇਸ ਜੀਵਨ ਦਾ ਕੋਈ ਲਾਭ ਨਹੀਂ ਹੈ। ਉਹਨਾਂ ਕੰਮਾਂ ਦਾ ਵੀ ਕੋਈ ਲਾਭ ਨਹੀਂ ਹੈ ਜਿਨ੍ਹਾਂ ਕੰਮਾਂ ਨੇ ਸੁੱਖ ਹੀ ਨਹੀਂ ਦੇਣਾ। ਬਾਬਾ ਜੀ ਕਹਿੰਦੇ ਨੇ ਫਰੀਦਾ ਜਿੰਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀ ਵਈ ਸਾਈਂ ਦੇ ਦਰਬਾਰ। ਉਹ ਦਰਬਾਰ ਕਿੱਥੇ ਹੈ? ਉਹ ਦਰਬਾਰ ਸਾਡੇ ਅੰਦਰ ਹੈ।
ਅਸੀਂ ਆਪਣੇ ਆਪ ਨਾਲ ਖੜਨ ਜੋਗੇ ਬਣ ਜਾਈਏ। ਆਪਣੇ ਆਪ ਨੂੰ ਪੋਜ਼ਿਟਿਵ ਚੜ੍ਹਦੀ ਕਲਾ ਵਿੱਚ ਰੱਖਣਾ ਤਾਂ ਸ਼ੁਰੂ ਕਰਾਂਗੇ ਜੇ ਅਸੀਂ ਕਰਮ ਚੰਗੇ ਕਰਾਂਗੇ। ਜੇ ਸਾਡੇ ਕਰਮਾਂ ਦੇ ਵਿੱਚ ਖੋਟ ਹੈ ਨਾ ਭਾਗਾਂ ਵਾਲਿਓ, ਤੇ ਸੱਚ ਜਾਣਿਓ ਸਾਡੇ ਕੰਮਾਂ ਦੇ ਵਿੱਚ ਵੀ ਖੋਟ ਆ ਜਾਵੇਗੀ। ਬਾਬਾ ਮਿਹਰ ਕਰੇ, ਸਾਡੀ ਸਭਨਾਂ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰੇ। ਮੈਂ ਇੱਕ ਦੋ ਬੇਨਤੀਆਂ ਕਰਕੇ ਖਿਮਾ ਦੀ ਜਾਚਕ ਹੋ ਜਾਣਾ ਹੈ। ਭਾਈ, ਗੁਰੂ ਘਰ ਆਉਂਦੇ ਹੋ, ਗੁਰੂ ਘਰ ਆਉਣ ਦਾ ਲਾਭ ਤਾਂ ਹੈ ਜੇ ਜੀਵਨ ਦੇ ਵਿੱਚ ਕੋਈ ਤਬਦੀਲੀ ਹੈ। ਇਹ ਨਹੀਂ ਹੈ ਲੰਗਰ ਖਾਧਾ ਤੇ ਘਰਾਂ ਨੂੰ ਤੁਰ ਪਏ। ਲੰਗਰ ਸਰੀਰ ਦੀ ਖੁਰਾਕ ਹੈ ਤੇ gurbani ਮਨ ਦੀ ਖੁਰਾਕ ਹੈ। ਜੇ ਮੈਂ ਕਹਿ ਦੇਵਾਂ ਵੀ ਲੰਗਰ ਨਾ ਖਾਓ ਤਾਂ ਵੀ ਗੱਲ ਗਲਤ ਹੈ, ਕਿਉਂਕਿ ਸਰੀਰਕ ਤੇ ਮਾਨਸਿਕ ਖੁਰਾਕਾਂ ਦੋਵੇਂ ਪੌਸ਼ਟਿਕ ਨੇ, ਆਹਾਰ ਚੰਗੇ ਨੇ ਤੇ ਸੱਚ ਜਾਣਿਓ ਬੰਦੇ ਦੀ ਜ਼ਿੰਦਗੀ ਦੇ ਵਿੱਚ ਗੁਣ ਚੰਗੇ ਆ ਜਾਣ, ਫਿਰ ਬੰਦਾ ਸਰੀਰਕ ਤੌਰ ਤੇ ਵੀ ਤੰਦਰੁਸਤ ਤੇ ਮਾਨਸਿਕ ਤੌਰ ਤੇ। ਇਹ ਲੰਗਰ ਦੋਵੇਂ ਜ਼ਰੂਰੀ ਨੇ, ਪਰ ਉਹਦੇ ਲਈ ਜ਼ਰੂਰੀ ਨੇ ਜਿਹੜਾ ਦੋਵੇਂ ਛਕਦਾ ਹੈ। ਜਿਹੜਾ ਕੇਵਲ ਤੇ ਕੇਵਲ ਸੰਗਤ ਕਰਦਾ ਆਪਣੇ ਮਾਣ ਹੰਕਾਰ ਦੀ ਖਾਤਰ ਇੱਕ ਪੰਗਤ ਦੇ ਵਿੱਚ ਬਹਿ ਕੇ ਲੰਗਰ ਨਹੀਂ ਨਾ ਛਕਦਾ, ਉਹਦੀ ਸੰਗਤ ਕੀਤੀ ਵੀ ਥਾਂ ਹੀ ਨਹੀਂ ਪੈਂਦੀ। ਤੇ ਜਿਹੜਾ ਕੇਵਲ ਤੇ ਕੇਵਲ ਲੰਗਰ ਛਕ ਕੇ ਘਰਾਂ ਨੂੰ ਵਾਪਸ ਚਲੇ ਜਾਂਦਾ ਹੈ, ਸੰਗਤ 'ਚ ਨਹੀਂ ਬੈਠਦਾ, ਸਤਿਗੁਰ ਜੀ ਕਹਿੰਦੇ ਉਹਦੀ ਵੀ ਸੇਵਾ ਥਾਂ ਹੀ ਨਹੀਂ ਹੈ। ਬਾਬਾ ਮਿਹਰ ਕਰੇ, ਆਪਣੇ ਬੱਚਿਆਂ ਨੂੰ gurbani ਪੜ੍ਹਾਓ, ਕੋਸ਼ਿਸ਼ ਕਰਿਆ ਕਰੋ ਆਪ ਬਾਣੀ ਪੜ੍ਹੋ, ਅਰਦਾਸ ਕਰਿਓ। ਜਿਹੜੀ gurbani ਪੜ੍ਹਨ ਦੀ ਅਪੀਲ ਤੁਹਾਨੂੰ ਕੀਤੀ ਹੈ ਬਾਬਾ ਉਹ ਕਿਤੇ ਸਾਡੀ ਵੀ ਝੋਲੀ ਦੇ ਵਿੱਚ ਪਾਵੇ, ਤਾਂ ਜੋ ਕਥਨੀ ਤੇ ਕਰਨੀ ਇੱਕ ਹੋ ਜਾਵੇ। ਆਪਣੇ ਬੱਚਿਆਂ ਨੂੰ ਬਾਣੀ ਪੜ੍ਹਾਓ, ਆਪ ਬਾਬੇ ਦੀ ਬਾਣੀ ਨਾਲ ਜੁੜੋ, ਗੁਰਦੁਆਰਾ ਸਾਹਿਬ ਜਾਇਆ ਕਰੋ, ਬੱਚਿਆਂ ਨੂੰ ਨਾਲ ਲੈ ਕੇ ਜਾਇਆ ਕਰੋ, ਆਪਣੇ ਘਰਾਂ ਦੇ ਵਿੱਚ Punjabi ਬੋਲੋ। ਜਿੰਨਾ ਸਿੰਪਲ ਤੇ ਸਾਦਾ ਜੀਵਨ ਜੀਆ ਜਾਂਦਾ ਹੈ ਜੀਵੋ। ਘਰਾਂ ਦੇ ਵਿੱਚ ਜੇ ਕੋਈ ਨਿੱਕੇ ਮੋਟੇ ਲੜਾਈ ਝਗੜੇ ਨੇ, ਉਹ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਾ ਆਉਣ ਦਿਓ। ਬੜਾ ਵੱਡਾ ਜੱਜ ਹੈ ਜਿਹੜਾ ਸਾਡੇ ਫੈਸਲੇ ਕਰਦਾ ਹੈ। ਬਾਬੇ ਦੀ ਬਾਣੀ ਤੋਂ ਸਲਾਹ ਲਓ ਕਿ ਬਾਬਾ ਅਸੀਂ ਕਰੀਏ ਕੀ। ਤੇ ਸੱਚ ਜਾਣਿਓ ਸਤਿਗੁਰਾਂ ਦੀ ਬਾਣੀ ਹਮੇਸ਼ਾ ਹੀ ਸਾਨੂੰ ਸਾਡੀ ਜ਼ਿੰਦਗੀ ਦੀਆਂ ਉਲਝਣਾਵਾਂ ਨੂੰ ਹੱਲ ਕਰਨ ਦੇ ਬਹੁਤ ਸਾਰੇ ਤਰੀਕੇ ਦੱਸਦੀ ਹੈ। ਸਾਨੂੰ ਜਾਂਚ ਹੋਣੀ ਚਾਹੀਦੀ ਹੈ ਸਤਿਗੁਰਾਂ ਦੀ ਬਾਣੀ ਤੋਂ ਸਮਝ ਲੈਣ ਦੀ। ਬਾਬਾ ਮਿਹਰ ਕਰੇ। ਬੋਲਦਿਆਂ ਮੇਰੇ ਤੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ, ਬਚਨ ਮਾਲਕ ਦਾ ਜਾਣ ਕੇ ਹਿਰਦੇ ਵਿੱਚ ਵਸਾ ਲੈਣਾ ਜੀ। ਕੋਟਾਨ ਕੋਟ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਰੱਬ ਰੂਪੀ ਸੰਗਤ ਦਾ ਧੰਨਵਾਦ। ਪ੍ਰਬੰਧਕ।